ਸਭ ਤੋਂ ਪਹਿਲਾਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ। ਬੜੇ ਸ਼ਾਰਟ ਨੋਟਿਸ ਦੇ ਵਿੱਚ ਤੁਸੀਂ ਪੰਜਾਬ ਦੀ ਜਿਹੜੀ ਬਰਨਿੰਗ ਇਸ਼ੂ ਹੈ, ਉਹਦੇ ਉੱਤੇ ਭਾਰਤੀ ਜਨਤਾ ਪਾਰਟੀ ਨੇ ਪਹਿਲਾਂ ਪੰਜਾਬ ਸਰਕਾਰ ਦਾ ਪੁ/ਤਲਾ ਫੂਕਿਆ ਤੇ ਤੁਹਾਡੇ ਨਾਲ ਅਸੀਂ ਆਪਣਾ ਜਿਹੜਾ ਪੁਆਇੰਟ ਆਫ View ਹੈ, ਉਹਨੂੰ ਕਲੀਅਰ ਕਰਨ ਆਏ ਹਾਂ ਔਰ ਜਿਹੜਾ aam aadmi party ਦੀ ਸਰਕਾਰ ਨੇ, bhagwant mann ਜੀ ਨੇ ਡਰਾਮਾ ਕੀਤਾ, ਉਹਦੀ ਕਲੈਰਿਟੀ ਦੇਣ ਤੁਹਾਨੂੰ ਅਸੀਂ ਆਏ ਹਾਂ। ਸਭ ਤੋਂ ਪਹਿਲਾਂ ਦੇਖੋ, 1981 ਦੇ ਵਿੱਚ ਇੱਕ ਅਵਾਰਡ ਹੋਇਆ ਸੀਗਾ, ਜਿਹੜਾ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ 8500 ਕਿਊਸਿਸ ਵਾਟਰ ਜਿਹੜਾ ਸੀਗਾ, ਉਹਦਾ ਡਿਸਟ੍ਰੀਬਿਊਸ਼ਨ ਕੀਤਾ ਸੀ। ਉਹਦੇ ਵਿੱਚ haryana, ਰਾਜਸਥਾਨ, ਦਿੱਲੀ ਤੇ ਪੰਜਾਬ ਉਸ ਨੂੰ ਪਾਣੀ ਦੇਣ ਦਾ ਇੱਕ ਫਾਰਮੂਲਾ ਤਿਆਰ ਕੀਤਾ ਸੀ। ਲੇਕਿਨ ਅਸੀਂ ਐਜ਼ ਏ bjp ਉਸ ਅਵਾਰਡ ਨੂੰ ਹਜੇ ਵੀ ਨਹੀਂ ਮੰਨਦੇ, ਕਿਉਂਕਿ ਉਸ ਅਵਾਰਡ ਨੇ ਪੰਜਾਬ ਨਾਲ ਬਹੁਤ ਵੱਡਾ ਧੋਖਾ ਤੇ ਧੱਕਾ ਕੀਤਾ। ਅੱਜ ਜੇ ਅਸੀਂ ਦੇਖੀਏ ਤਾਂ ਪੰਜਾਬ ਦੇ ਪਹਿਲਾਂ ਪਾਣੀ ਜਿਹੜਾ ਹੈ ਉਹ ਬਹੁਤ ਇੰਪੋਰਟੈਂਟ ਹੈ, ਕਿਉਂਕਿ ਸਾਡੇ 107 ਜ਼ੋਨ ਆਲਰੇਡੀ ਬਲੈਕ ਜਿਹੜੇ ਹੈ ਉਹ ਡਿਕਲੇਅਰ ਹੋ ਚੁੱਕੇ ਆ। ਪਾਣੀ ਸਾਨੂੰ ਜ਼ਿਆਦਾ ਲੋੜ ਹੈ, ਲੇਕਿਨ ਇਸ ਦੇ ਬਾਵਜੂਦ ਵੀ ਸਮੇਂ-ਸਮੇਂ ਸਿਰ ਕਾਂਗਰਸ ਦੀਆਂ ਸਰਕਾਰਾਂ ਰਹੀਆਂ, ਹੋਰ ਸਰਕਾਰਾਂ ਰਹੀਆਂ, ਪਾਣੀ ਦਾ ਮੁੱਦਾ ਭਖਦਾ ਤਾਂ ਰਿਹਾ, ਲੇਕਿਨ ਉਹਨੂੰ ਪਰਮਾਨੈਂਟਲੀ ਸੋਲਵ ਕਰਨ ਦੀ ਕਦੀ ਕਿਸੇ ਨੇ ਕੋਸ਼ਿਸ਼ ਨਹੀਂ ਕੀਤੀ। ਅੱਜ ਇੱਕਦਮ bhagwant mann ਜੀ ਨੇ ਇਸ ਗੱਲ ਨੂੰ ਇਸ਼ੂ ਲੈ ਕੇ ਕਿ ਜੀ ਅਸੀਂ ਪੰਜਾਬ ਦਾ ਪਾਣੀ ਨਹੀਂ ਦੇਣਾ, ਉਹਦੇ ਵਿੱਚ ਹੋਇਆ ਕੀ, ਜਦੋਂ ਵੀ ਪਾਣੀ ਦੀ ਡਿਸਟ੍ਰੀਬਿਊਸ਼ਨ ਹੁੰਦੀ ਹੈ, ਉਹਦਾ ਮੈਂ ਪਹਿਲਾਂ ਇੱਕ ਤੁਹਾਨੂੰ ਸਿਸਟਮ ਜ਼ਰੂਰ ਸਮਝਾਉਣਾ ਚਾਹੁੰਦਾ ਕਿ ਸਿਸਟਮ ਕੀ ਹੈ। ਜਿਹੜਾ ਭਾਖੜਾ ਆ, ਇਹਦੇ ਵਿੱਚ ਪਾਣੀ ਜਿਹੜਾ ਹੈ ਰਿਜ਼ਰਵ ਕੀਤਾ ਜਾਂਦਾ। ਸਭ ਤੋਂ ਵੱਡਾ ਰੈਜ਼ਰਵੀਅਰ ਹੈ, ਸਭ ਤੋਂ ਵੱਡਾ ਇਹ ਰਿਜ਼ਰਵ ਕਰਦਾ ਪਾਣੀ। ਉਸ ਤੋਂ ਬਾਅਦ ਇਹ ਨੰਗਲ ਡੈਮ ਨੂੰ ਛੱਡਿਆ ਜਾਂਦਾ, ਨੰਗਲ ਡੈਮ ਤੋਂ ਫਿਰ ਅੱਗੇ ਡਿਸਟ੍ਰੀਬਿਊਸ਼ਨ ਹੁੰਦੀ ਹੈ। ਦੂਜੀ ਗੱਲ ਇਹ ਵੀ ਖਿਆਲ ਰੱਖਿਆ ਜਾਂਦਾ ਕਿ ਡੇਂਜਰ ਲੈਵਲ ਤੋਂ ਜਿਹੜਾ ਪਾਣੀ ਹੈ ਉਹ ਵੱਧ ਨਾ ਜਾਵੇ। ਜੇ ਡੇਂਜਰ ਲੈਵਲ ਦੇ ਨੇੜੇ ਪਾਣੀ ਆਉਂਦਾ ਤਾਂ ਉਸ ਵੇਲੇ ਜਿਹੜਾ ਪਾਣੀ ਉਹ ਛੱਡਿਆ ਜਾਂਦਾ, ਚਾਹੇ ਉਹ haryana ਨੂੰ ਜਾਵੇ, ਚਾਹੇ ਰਾਜਸਥਾਨ ਨੂੰ ਜਾਵੇ, ਚਾਹੇ ਦਿੱਲੀ ਨੂੰ ਜਾਵੇ, ਚਾਹੇ ਪੰਜਾਬ ਨੂੰ ਜਾਵੇ, ਤਾਂ ਕਿ ਇਹ ਬੰਦ ਦੇ ਉੱਤੋਂ ਪਾਣੀ ਜਿਹੜਾ ਹੈ ਉਹ ਪ੍ਰੋਪਰ ਡਿਸਟ੍ਰੀਬਿਊਸ਼ਨ ਹੋ ਜਾਵੇ। ਇੱਕ ਮੀਟਿੰਗ ਹੁਣੇ ਰੀਸੈਂਟਲੀ ਹੋਈ, ਉਹਦੇ ਵਿੱਚ BBMB ਦੇ ਲੋਕ ਵੀ haryana ਦੇ ਲੋਕ ਵੀ ਸੀਗੇ ਤੇ ਪੰਜਾਬ ਦੇ ਲੋਕ ਵੀ ਸੀਗੇ। ਇਸ ਗੱਲ ਤੋਂ ਪਹਿਲਾਂ ਮੈਂ haryana ਦੇ ਲੋਕ ਕਿੰਨੇ ਜਾਗਰੂਕ ਹੈ ਉਹਦੀ ਗੱਲ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ। ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਉਸ ਵੇਲੇ ਖਰੋਟਾ ਇੱਕ ਫਾਟਕ ਸੀਗਾ ਜਿਹੜਾ BBMB ਨੇ ਬੰਦ ਕਰਤਾ। ਉਹ 'ਚ ਲੋਕਾਂ ਨੂੰ 10-15 ਕਿਲੋਮੀਟਰ ਘੁੰਮ ਕੇ ਆਉਣਾ ਪੈਂਦਾ ਸੀ। ਮੈਂ ਉਹਦੀ ਐਜੀਟੇਸ਼ਨ ਕੀਤੀ ਕਿ ਖਰੋਟਾ ਫਾਟਕ ਜਿਹੜਾ ਹੈ ਖੁੱਲ੍ਹਣਾ ਚਾਹੀਦਾ।
ਔਰ ਮੈਂ ਰੇਲ ਰੋਕੋ ਅੰਦੋਲਨ ਸ਼ੁਰੂ ਕਰਤਾ। ਜਦੋਂ ਮੈਂ ਰੇਲਵੇ ਟਰੈਕ ਤੇ ਬੈਠ ਗਿਆ ਤਾਂ ਬਾਦਲ ਸਾਹਿਬ ਨੇ ADC ਸਾਹਿਬ ਨੂੰ ਭੇਜਿਆ ਕਿ ਖੰਨਾ ਸਾਹਿਬ ਨੂੰ ਕਹੋ ਕਿ ਮੇਰੇ ਨਾਲ ਗੱਲ ਕਰਨ, ਜੋ ਚਾਹੁੰਦੇ ਮੈਂ ਕਰ ਦੂੰਗਾ। ਉਹਦੇ ਵਿੱਚ ਇਹ ਤੈਅ ਹੋਇਆ ਕਿ 80 ਲੱਖ ਰੁਪਏ ਦੇ ਕਰੀਬ ਉਸ ਵੇਲੇ ਸੈਂਕਸ਼ਨ ਕੀਤਾ ਕਿ ਰਸਤਾ ਬਣ ਜਾਊਗਾ, ਨਾਲ ਫਾਟਕ ਜਿਹੜਾ ਸੀ ਉਹ ਖੋਲ੍ਹਣਾ ਸੀ, ਉਹ BBMB ਨੇ ਖੋਲ੍ਹਣਾ ਸੀ। ਤੁਸੀਂ ਇਮੇਜਿਨ ਕਰੋ, ਇੱਕ ਫਾਟਕ ਖੋਲ੍ਹਣ ਦੇ ਲਈ ਪੰਜਾਬ ਦੀ ਰਿਕੁਐਸਟ ਨੂੰ haryana ਨੇ ਡਟ ਕੇ ਅਪੋਜ਼ ਕੀਤਾ ਕਿ ਜੀ ਸਾਡੇ ਪੰਜਾਬ ਦੇ ਨਾਲ ਬਹੁਤ ਇਸ਼ੂ ਹੈ, ਇਸ ਕਰਕੇ ਫਾਟਕ ਨਹੀਂ ਖੋਲ੍ਹਣ ਦੇਣਾ। ਅੱਜ ਜੋ ਪਾਣੀਆਂ ਦੀ ਗੱਲ ਆਈ ਹੈ ਤਾਂ ਪੰਜਾਬ ਦੇ ਅਫਸਰ ਕਿੱਥੇ ਗਏ ਸੀ ਜਿਨ੍ਹਾਂ ਦੀ ਹਾਜ਼ਰੀ ਦੇ ਵਿੱਚ ਇਹ ਪਾਣੀ ਜਿਹੜਾ ਹੈ ਜਦੋਂ ਵੰਡ ਹੋਈ ਹੈ? ਇਸ ਕਰਕੇ ਆਪਣਾ ਕੇਸ ਪ੍ਰੋਪਰ ਪੁੱਟ ਨਾ ਕਰਨ ਦੀ ਬਜਾਏ ਕੀ ਕੀਤਾ ਕਿ ਜਾ ਕੇ ਜੀ ਤੁਸੀਂ ਜਿੰਦੇ ਲਾ ਦਿਓ, ਧਰਨੇ ਦੇ ਦਿਓ bjp ਦਫ਼ਤਰ ਮੂਹਰੇ। ਕਸੂਰ ਆਪਣਾ ਤੇ ਪਾਤਾ bjp ਦੇ ਸਿਰ ਤੇ। ਕਿਉਂ? ਕਿ haryana ਸਾਡੀ ਸਰਕਾਰ ਹੈ। ਅੱਜ ਅਸੀਂ ਇਹੀ ਸਟੈਂਡ ਲੈਂਦੇ ਹਾਂ, ਚਾਹੇ ਸਾਡੀ ਉੱਥੇ ਸਰਕਾਰ ਹੈ, ਪੰਜਾਬ bjp ਦਾ ਸਟੈਂਡ ਇਹੀ ਹੈ ਕਿ ਅਸੀਂ ਇੱਕ ਬੂੰਦ ਪਾਣੀ ਐਕਸਟਰਾ ਜਿਹੜਾ ਹੈ ਉਹ ਹਰਿਆਣੇ ਨੂੰ ਨਹੀਂ ਦੇਣਾ, ਨਾ ਦਿੱਲੀ ਨੂੰ ਦੇਣਾ। ਤੁਸੀਂ ਇਮੇਜਿਨ ਕਰੋ, ਜਦੋਂ ਪੰਜਾਬ 'ਚ ਆਮ ਆਦਮੀ ਸਰਕਾਰ ਔਰ ਦਿੱਲੀ 'ਚ aam aadmi party ਸਰਕਾਰ ਸੀ, ਉਸ ਵੇਲੇ ਐਕਸੈਸ ਵਾਟਰ ਜਿਹੜਾ ਆ ਉਹ ਦਿੱਲੀ ਨੂੰ ਇਹ ਦਿੰਦੇ ਰਹੇ ਆ, ਉਦੋਂ ਇਹਨਾਂ ਨੂੰ ਯਾਦ ਕਿਉਂ ਨਹੀਂ ਆਈ? ਅੱਜ ਕਿਉਂਕਿ ਇਸ਼ੂ ਖਤਮ ਹੋ ਗਏ, ਬਾਈ ਇਲੈਕਸ਼ਨ ਆਇਆ ਹੋਇਆ ਵੀ ਕੋਈ ਨਾ ਕੋਈ ਅੱਗ ਲਾਣੀ ਹੈ ਪੰਜਾਬ 'ਚ, ਇਹ ਮੁੱਦਾ ਲੈ ਕੇ ਇਹਨਾਂ ਨੇ ਸ਼ੁਰੂ ਕਰਤਾ। ਸੋ ਮੈਂ ਇੱਕ ਤੁਹਾਨੂੰ ਰਿਕੁਐਸਟ ਕਰਦਾ ਕਿ ਜਦੋਂ ਇਹ ਪਾਣੀ ਦੀ ਸਾਲ ਦੀ ਡਿਸਟ੍ਰੀਬਿਊਸ਼ਨ ਹੁੰਦੀ ਹੈ, ਉਦੋਂ 21 ਮਈ ਤੋਂ ਲੈ ਕੇ 23 ਮਈ, 22 ਮਈ, 20 ਮਈ ਤੱਕ ਇੱਕ ਮੀਟਿੰਗ ਹੁੰਦੀ BBMB ਦੀ। BBMB ਡਿਸਟ੍ਰੀਬਿਊਟਿੰਗ ਅਥਾਰਟੀ ਹੈ ਵੀ ਕਿੰਨਾ ਪਾਣੀ ਜਿਹੜਾ ਹੈ BBMB ਨੇ ਉਹ ਦੇਣਾ ਹੈ। ਕੱਲ੍ਹ ਜਿਹੜੀ ਮੀਟਿੰਗ, ਅੱਜ ਮੀਟਿੰਗ ਜਿਹੜੀ ਸਵੇਰੇ ਹੋਈ ਹੈ, ਆਲ ਪਾਰਟੀ ਮੀਟਿੰਗ, ਉਹਦੇ ਵਿੱਚ ਸਾਡੇ ਮਨੋਰੰਜਨ ਕਾਲੀਆ ਜੀ ਨੇ ਪੁੱਛਿਆ ਸਰਕਾਰ ਨੂੰ, ਇਹ ਦੱਸੋ ਕਿ ਤੁਸੀਂ ਇਹਨਾਂ ਦਿਨਾਂ ਦੇ ਵਿੱਚ ਜਿਹੜਾ 6800 ਕਿਊਸਿਸ ਪਾਣੀ ਛੱਡਣਾ ਸੀਗਾ, 8500 ਕਿਊਸਿਸ ਪਾਣੀ ਛੱਡਣਾ ਸੀ, ਉਹਦੇ ਬਦਲੇ 900 ਕਿਊਸਿਸ, 9000 ਨਹੀਂ ਛੱਡਿਆ, 10,000 ਨਹੀਂ ਛੱਡਿਆ। ਛੱਡਿਆ ਕਿਉਂ? ਕਿਉਂਕਿ ਪਾਣੀ ਦਾ ਲੈਵਲ ਜਿਹੜਾ ਸੀ ਉਹ ਵੱਧ ਗਿਆ ਉੱਥੇ, ਇਸ ਕਰਕੇ ਬਚਾਉਣ ਲਈ ਹੜ੍ਹ ਨਾ ਆ ਜਾਵੇ, ਉਹ ਪਾਣੀ ਅਸੀਂ ਛੱਡਿਆ। ਜੇ ਉਸ ਵੇਲੇ ਪਾਣੀ ਜ਼ਿਆਦਾ ਇਹਨਾਂ ਦੀ ਗੌਰਮੈਂਟ ਦੇ ਇੰਸਟਰਕਸ਼ਨ ਲਈ ਛੱਡਤਾ ਤੇ ਇਹਨਾਂ ਨੇ ਉਸ ਵੇਲੇ ਉਸ ਗੱਲ ਤੇ ਰੋਕ ਕਿਉਂ ਨਹੀਂ, ਉਸ ਵੇਲੇ ਐਜੀਟੇਸ਼ਨ ਕਿਉਂ ਨਹੀਂ ਕੀਤੀ? ਉਹ ਪਾਣੀ ਸਾਡਾ ਸੀ, ਉਹ ਪਾਣੀ ਅਸੀਂ ਆਪਣੇ ਜ਼ਿਮੀਂਦਾਰ ਨੂੰ ਦੇਣਾ ਸੀ, ਆਪਣੇ ਲੋਕਾਂ ਨੂੰ ਦੇਣਾ ਸੀਗਾ। ਇਸ ਕਰਕੇ ਇਹ ਝੂਠ ਮੂਠ ਦਾ ਜਿਹੜਾ ਪ੍ਰੋਪੋਗੰਡਾ ਆ, ਇਹ ਸਰਕਾਰ ਕਰ ਰਹੀ ਹੈ। ਮੈਂ ਫੇਰ ਕਹਿੰਦਾ ਕਿ ਅੱਜ bjp ਨੇ ਪ੍ਰੋਟੈਸਟ ਕੀਤਾ ਇਸ ਗੱਲ ਦਾ ਕਿ ਤੁਸੀਂ ਝੂਠ ਨਾ ਬੋਲੋ, ਤੁਸੀਂ ਜਨਤਾ ਦੇ ਵਿੱਚ ਸੱਚੀ ਗੱਲ ਰੱਖੋ, ਤੁਹਾਡੇ ਕੋਲ ਗਲਤੀ ਹੋਈ ਹੈ। ਅੱਜ ਆਲ ਪਾਰਟੀ ਮੀਟਿੰਗ ਬੁਲਾਈ ਹੈ ਨਾ, ਜਦੋਂ ਅਸੀਂ ਪ੍ਰੋਟੈਸਟ ਕਰਨ ਦਾ ਐਲਾਨ ਕਰਤਾ ਕਿ ਅਸੀਂ ਸਾਰੇ ਪੰਜਾਬ 'ਚ ਪ੍ਰੋਟੈਸਟ ਕਰਾਂਗੇ, ਤਾਂ ਆਲ ਪਾਰਟੀ ਮੀਟਿੰਗ ਬੁਲਾ ਲਈ। ਪਹਿਲਾਂ ਕਿਉਂ ਨਹੀਂ ਬੁਲਾਈ? ਕਿਆ ਕੋਈ ਮੁੱਖ ਮੰਤਰੀ ਖੁਦ ਜਾ ਕੇ ਤਾਲੇ ਲਾਉਂਦਾ ਦੇਖਿਆ?
ਕੱਲ੍ਹ ਨੂੰ ਕੋਈ ਹਸਪੀਟਲ ਨਹੀਂ ਚੱਲੇਗਾ ਤਾਂ ਆਮ ਜਨਤਾ ਉੱਠ ਕੇ ਹਸਪੀਟਲ ਨੂੰ ਤਾਲੇ ਲਾ ਦੇਣਗੇ। ਕੋਈ ਐਸਐਸਪੀ ਨਾਲ ਪ੍ਰੋਬਲਮ ਹੋਏਗੀ ਤਾਂ ਐਸਐਸਪੀ ਦੇ ਦਫ਼ਤਰ ਨੂੰ ਤਾਲਾ ਲੱਗ ਜਾਏਗਾ, ਡੀਸੀ ਦਫ਼ਤਰ ਨੂੰ ਤਾਲਾ ਲੱਗ ਜਾਏਗਾ। ਇਹ ਨਵੀਂ ਪ੍ਰਥਾ ਜਿਹੜੀ ਹੈ, ਅਨਕਨਸਟੀਟਿਊਸ਼ਨਲ ਪ੍ਰਥਾ ਜਿਹੜੀ ਹੈ, ਉਹ ਇਹਨੇ ਸੀਐਮ ਨੇ ਪਾਈ ਹੈ। ਲੇਕਿਨ ਸਾਡਾ ਇੱਕ ਪੁਆਇੰਟ ਪ੍ਰੋਗਰਾਮ ਹੈ ਕਿ ਪਾਣੀ ਸਾਡਾ, ਪਾਣੀ ਦਾ ਪਹਿਲਾ ਹੱਕ ਸਾਡਾ, ਸਾਡੇ ਕੋਲ ਫਾਲਤੂ ਪਾਣੀ ਹੈ ਨਹੀਂ। ਅਸੀਂ ਕਿਸੇ ਵੀ ਕੀਮਤ 'ਤੇ ਆਪਣੇ ਪਾਣੀ ਨੂੰ ਕਿਸੇ ਵੀ ਸਟੇਟ ਨੂੰ ਉਹਨਾਂ ਦੇ ਹੱਕ ਤੋਂ ਜ਼ਿਆਦਾ ਪਾਣੀ ਨਹੀਂ ਦੇਵਾਂਗੇ।